ਬੁੜਾ ਗੁੱਜਰ ਡਰੇਨ ਵਿੱਚ ਡਿੱਗੀ ਕਾਰ। ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦੀਆਂ ਜਿਹੜੀਆਂ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਇੱਕ ਜਿਹੜਾ ਵੱਡਾ ਹਾਦਸਾ ਹੋਣੋਂ ਜਿਹੜਾ ਟਲ ਗਿਆ। ਇੱਕ ਸਾਲ ਪਹਿਲਾਂ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਤਾ ਸੀਗਾ, ਪੰਜਾਬੀ ਜਾਗਰਣ ਅਖਬਾਰ ਤੇ ਜਿਹੜੀ ਅਸੀਂ ਕਵਰੇਜ ਕੀਤੀ ਸੀਗੀ ਉਸ ਦਿਨ। ਆਹ ਕਵਰੇਜ ਵੀ ਜਿਹੜੀ ਅਸੀਂ ਮੈਂਸ਼ਨ ਕੀਤੀ ਹੈ ਨਾਲ, ਇੱਕ ਸਾਲ ਪਹਿਲਾਂ ਦੀ ਇਹ ਖਬਰ ਆ ਜਿਹੜੀ ਅਸੀਂ ਨਾਲ ਮੈਂਸ਼ਨ ਕੀਤੀ ਹੋਈ ਆ। ਇਹਦੇ ਵਿੱਚ ਅਸੀਂ ਦੱਸਿਆ ਸੀ ਵੀ ਇੱਕ ਰਾਮਗੜ੍ਹ ਚੁੰਗਾ ਤੋਂ ਜਦੋਂ ਜਾਨੀਸਰ ਨੂੰ ਜਾਂਦੇ ਆ ਤੇ ਬੁੜਾ ਗੁੱਜਰ ਡਰੇਨ ਤੇ ਜਿਹੜਾ ਪੁਲ ਆ, ਇਹ ਘੋਨਾ ਪੁਲ ਆ, ਤੇ ਇਸ ਪੁਲ ਤੇ ਜਿਹੜੀ ਰੇਲਿੰਗ ਦੀ ਜਿਹੜੀ ਲੋਕਾਂ ਦੀ ਮੰਗ ਸੀਗੀ ਵੀ ਰੇਲਿੰਗ ਨਹੀਂ ਲੱਗੀ ਹੋਈ। ਤੇ ਇਸ ਤੋਂ ਪਹਿਲਾਂ ਵੀ ਇੱਥੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਨੁਕਸਾਨ ਹੋਏ ਆ, ਕਦੇ ਕੋਈ ਮੋਟਰਸਾਈਕਲ ਡਿੱਗ ਪਿਆ, ਕੋਈ ਕਾਰ ਡਿੱਗ ਪਈ, ਤੇ ਹਾਲਾਂਕਿ ਇੱਥੇ ਜਾਨੀ ਨੁਕਸਾਨ ਤੋਂ ਜਿਹੜੀ ਬਚਤ ਹੋਈ ਸੀ। ਤੇ ਅਸੀਂ ਇੱਕ ਸਾਲ ਜਿਹੜੀ ਪਹਿਲਾਂ ਇਹਦੀ ਕਵਰੇਜ ਕੀਤੀ ਸੀਗੀ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਸੀਗਾ ਵੀ ਇਹਦੀ ਜਿਹੜੀ ਰੇਲਿੰਗ ਆ ਜਿਹੜੀ ਉਹ ਲਾਈ ਜਾਵੇ, ਪਰ ਜਿਹੜਾ ਪ੍ਰਸ਼ਾਸਨ ਆ ਉਹ ਕੁੰਭਕਰਨੀ ਨੀਂਦ ਆ ਜਿਹੜੀ ਉਹ ਸੁੱਤਾ ਹੋਇਆ ਤੇ ਉਹਨਾਂ ਨੇ ਇਸ ਤੇ ਜਿਹੜਾ ਕੋਈ ਅਮਲ ਨਹੀਂ ਕੀਤਾ ਸੀਗਾ। ਤੇ ਰੂਟੀਨ ਦੀ ਤਰ੍ਹਾਂ, ਰੋਜ਼ਾਨਾ ਦੀ ਤਰ੍ਹਾਂ ਜਿਵੇਂ ਆਵਾਜਾਈ ਇੱਥੋਂ ਦੀ ਚੱਲਦੀ ਸੀ, ਵੱਡੇ ਵਹੀਕਲ ਵੀ ਟੱਪਦੇ ਆ, ਜਦੋਂ ਫਸਲ ਦਾ ਟਾਈਮ ਹੁੰਦਾ ਕਿਸਾਨ ਲੈ ਕੇ ਉਦੋਂ ਟਰਾਲੀਆਂ ਲੈ ਕੇ ਵੀ ਟੱਪਦੇ ਆ ਅੱਗੇ ਮੰਡੀਆਂ ਨੂੰ ਜਾਣ ਲਈ। ਤੇ ਇਸੇ ਤਰ੍ਹਾਂ ਜਿਵੇਂ ਹੁਣ ਵੀ ਹਾੜ੍ਹੀ ਦੀ ਫਸਲ ਇਸ ਤੋਂ ਬਾਅਦ ਆਉਣ ਵਾਲੀ ਆ। ਤੇ ਅੱਜ ਮਾਲਮ ਪਿੰਡ ਤੋਂ ਕੋਈ ਪਰਿਵਾਰ ਆ ਜਿਹੜਾ ਸਵੇਰੇ ਵੀ ਇਸ ਪੁਲ ਤੋਂ ਲੰਘਿਆ ਹੋਊਗਾ ਮੱਸਿਆ ਤੇ ਸ੍ਰੀ ਮੁਕਤਸਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕ ਕੇ, ਜਦੋਂ ਵਾਪਸ ਆਉਣ ਸਮੇਂ ਉਹ ਜਿਹੜਾ ਪਰਿਵਾਰ ਇੱਥੋਂ ਦੀ ਲੰਘਣ ਲੱਗਿਆ, ਉਹਨਾਂ ਦੀ ਜਿਹੜੀ ਗੱਡੀ ਵਿੱਚ ਡਿੱਗ ਪਈ। ਦੋ ਭਰਾ ਸੀਗੇ ਤੇ ਦੋਨਾਂ ਦੀਆਂ ਪਤਨੀਆਂ ਨਾਲ ਸੀ ਤੇ ਤਿੰਨ ਬੱਚੇ ਸੀ, ਸੱਤ ਜਣੇ ਗੱਡੀ ਦੇ ਵਿੱਚ ਸਵਾਰ ਸੀਗੇ। ਜਿਹੜੀਆਂ ਉਹਨਾਂ ਦੀਆਂ ਦੋਨਾਂ ਭਰਾਵਾਂ ਦੀਆਂ ਘਰ ਦੀਆਂ, ਉਹਨਾਂ ਦੇ ਜਿਹੜੀਆਂ ਮਾਮੂਲੀ ਸੱਟਾਂ ਹੈਗੀਆਂ, ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬਾਕੀ ਪਰਿਵਾਰ ਜਿਹੜਾ ਸਹੀ ਆ। ਵੀ ਅੱਜ ਜਿਹੜਾ ਸੀਗਾ ਇੱਕ ਵੱਡਾ ਹਾਦਸਾ ਜਿਹੜਾ ਟਲ ਗਿਆ, ਵੀ ਕੋਈ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚ ਗਿਆ। ਪਰ ਪ੍ਰਸ਼ਾਸਨ ਪਤਾ ਨਹੀਂ ਕਦੋਂ ਕਿਸੇ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਆ, ਵੀ ਕੁਝ ਜਿਹੜਾ ਇਹ ਦੇਖ ਨਹੀਂ ਰਿਹਾ ਹੈਗਾ, ਕਿਉਂਕਿ ਸਾਲ ਪਹਿਲਾਂ ਹੀ ਅਸੀਂ ਕਵਰੇਜ ਕਰਤੀ ਸੀਗੀ। ਤੇ ਉਮੀਦ ਕਰਦੇ ਆ ਵੀ ਸ਼ਾਇਦ ਹੁਣ ਪ੍ਰਸ਼ਾਸਨ ਦੇ ਧਿਆਨ 'ਚ ਜੇ ਆ ਜੇ ਤਾਂ ਇਹਦੇ ਤੇ ਰੇਲਿੰਗ ਲੱਗ ਜੇ ਤਾਂ ਹੋਰ ਕਿਸੇ ਵੱਡੇ ਹਾਦਸੇ ਦਾ ਬਚਾਅ ਹੋ ਜੇ। ਤੁਸੀਂ ਦੇਖ ਰਹੇ ਹੋ Daily Report TV।